ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਅਟਕ ਸਾਹਿਬ, ਅਮ, ਪਿਤਾ ਪੁਰਸ਼ੀ ਗਿਆਨੀ ਹਰਦਿਆਲ ਸਿੰਘ ਜੀ ਬਾਠ, ਉਹਨਾਂ ਦਾ ਬੇਟਾ ਗਿਆਨੀ ਜਸਮੇਰ ਸਿੰਘ ਜੀ ਬਾਠ, ਜਿਹੜੇ ਪੰਥ ਦੇ ਪ੍ਰਸਿੱਧ ਢਾਡੀ ਗਿਆਨੀ ਦਇਆ ਸਿੰਘ ਜੀ ਦਿਲਬਰ ਦੀ ਉਹ ਚੀਜ਼ ਲਿਖੀ ਹੋਈ ਪੇਸ਼ ਕਰਦੇ ਨੇ, ਸੁਣੋ ਪਿਆਰ ਦੇ ਨਾਲ। ਮਾਤਾ ਗੁਜਰੀ ਦੇ ਦੋ ਸਾਹਿਬਜ਼ਾਦੇ ਬਈ, ਮਾਤਾ ਗੁਜਰੀ, ਮਾਤਾ ਗੁਜਰੀ ਦੇ ਦੋ ਸਾਹਿਬਜ਼ਾਦੇ, ਭਰੇ ਪਰਿਵਾਰ ਵਿਛੜੇ ਲਾਲ ਵੇ, ਲਾਲ ਵੇ, ਓਏ ਆਪ ਸਾਡੇ ਘਰ ਆ ਗਏ ਕਿਹੜੇ ਹਾਲ ਵੇ। ਕੈਸਾ ਰੱਬ ਨੇ ਸਬਬ ਹੈ ਬਣਾਇਆ ਵੀ, ਕੈਸਾ ਰੱਬ ਨੇ, ਕੈਸਾ ਰੱਬ ਨੇ ਸਬਬ ਹੈ ਬਣਾਇਆ, ਮਾਇਆ ਦਾ ਖਜ਼ਾਨਾ ਲੱਭਿਆ ਮਾਤ ਜੀ, ਮਾਤ ਜੀ, ਮੈਂ ਜ਼ਹਿਰ ਦੇ ਕੇ ਮਾਰ ਦਿਆਂ ਅੱਧੀ ਰਾਤ ਜੀ। ਇਹ ਲਾਡਲੇ ਗੁਰੂ ਦਸ਼ਮੇਸ਼ ਦੇ ਵੇ, ਇਹ ਲਾਡਲੇ, ਇਹ ਲਾਡਲੇ ਗੁਰੂ ਦਸ਼ਮੇਸ਼ ਦੇ, ਕਹਿਰ ਨਾ ਗੁਜ਼ਾਰ ਗੰਗਿਆ ਬਸ ਵੇ, ਬਸ ਵੇ, ਉਹ ਵਿਛੜੇ ਮਿਲਾ ਦੇ ਪਿਤਾ ਨੂੰ ਜੱਸ ਖੱਟ ਵੇ। ਮਾਇਆ ਦੇਣਗੇ ਬਥੇਰੀ ਤੈਨੂੰ, ਮਾਇਆ ਦੇਣਗੇ, ਹਾਂ ਦੇਣਗੇ, ਮਾਇਆ ਦੇਣਗੇ ਬਥੇਰੀ ਤੈਨੂੰ, ਵਿਛੜੇ ਮਿਲਾ ਦੇ ਪਿਤਾ ਨੂੰ ਗੰਗਿਆ, ਗੰਗਿਆ, ਉਹ ਇਸ ਮਾਇਆ ਨਾਗਣੀ ਨੇ ਉਹ ਜੱਗ ਡੰਗਿਆ। ਰੱਬ ਪਾਵੇ ਨਾ ਕਿਸੇ ਤੇ ਬਿਪਤਾ, ਰੱਬ ਪਾਵੇ ਨਾ, ਹਾਂ ਹਾਂ ਪਾਵੇ ਨਾ, ਰੱਬ ਪਾਵੇ ਨਾ ਕਿਸੇ ਤੇ ਬਿਪਤਾ, ਸਾਰਾ ਜੱਗ ਹੋਇਆ ਦਿਲਬਰਾ ਵੈਰੀ, ਵੈਰੀ, ਉਹ ਜ਼ਾਲਮ ਦੀ ਅੱਖ ਹੋ ਗਈ ਉਹ ਅੱਜ ਗਹਿਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।